ਇਹੜੀ ਮੀਟਿੰਗ ਰੱਖੀ ਗਈ ਆ ਕਿਸ ਸੰਬੰਧ ਵਿੱਚ ਰੱਖੀ ਗਈ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਦਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਆ ਕਿ ਆਪਾਂ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਰਾਜਨੀਤਿਕ ਪਾਰਟੀ ਦਾ ਆਗਾਜ਼ ਕੀਤਾ ਸੀਗਾ ਜਿਹੜਾ ਅਸੀਂ 14 ਜਨਵਰੀ ਨੂੰ ਮੁਕਸਰ ਸਹਿਬ ਮਾਗੀ ਦੇ ਮੇਲੇ ਤੇ ਉਹ ਪਾਰਟੀ ਦਾ ਨਾਂ ਅਨਾਉਂਸ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਅਕਾਲ ਤਖਤ ਸਭ ਤੇ ਵੀ ਅਰਦਾਸ ਕੀਤੀ ਸੀ ਉਹ ਦਿਨ ਵੀ ਇੱਕ ਸਾਡੀ ਮੀਟਿੰਗ ਹੋਈ ਸੀ ਉਹ ਤੋਂ ਬਾਅਦ ਚ ਅਸੀਂ ਫੈਸਲਾ ਲਿਆ ਸੀ ਕਿ ਅਸੀਂ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਉਹਦੀ ਭਰਤੀ ਮਹਿੰਮ ਜਿਹੜੀ ਆ ਮੈਂਬਰਸ਼ਿਪ ਜਿਹੜੀ ਆ ਉਹ ਅਸੀਂ ਸ਼ੁਰੂਗਾਤ ਕਰਨੀ ਸੀ ਉਹਦੇ ਵਾਸਤੇ ਅੱਜ ਅਸੀਂ ਪਹਿਲਾਂ ਸਾਡੇ ਨਗਰ ਜਲੂਪੁਰ ਖੈੜਾ ਚ ਆਮਰਸਰ ਜ਼ਿਲ੍ਹੇ ਦੀ ਜਿਹੜੀ ਇਹ ਟੀਮ ਸੀਗੀ ਉਹਦੇ ਅਸੀਂ ਅੱਜ ਉੱਥੇ ਅਨਾਉਂਸਮੈਂਟ ਕੀਤੀ ਆ ਤੋਂ ਉਦੋਂ ਬਾਅਦ ਚ ਅੱਜ ਅਸੀਂ ਇਹ ਇਤਿਹਾਸਿਕ ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਤਰਨਤਨ ਸਾਹਿਬ ਵਿਖੇ ਇਹ ਤਰਨਤਨ ਸਾਹਿਬ ਜ਼ਿਲ੍ਹੇ ਦੀ ਜਿਹੜੀ ਆ ਜਿਹੜੀ ਇਹ ਟੀਮ ਆ ਉਹਦਾ ਸੀ ਅੱਜ ਇਥੇ ਗਠਨ ਕੀਤਾ ਤੇ ਉਹਨਾਂ ਨੂੰ ਸੇਵਾ ਬਖਸ਼ੀ ਸੇਵਾ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਉਹਨਾਂ ਨੂੰ ਹੁਣ ਅਸੀਂ ਇਹ ਜਿਹੜੀ ਉਹਦੀ ਮੈਂਬਰਸ਼ਿਪ ਆ ਅਕਾਲੀ ਦਲ ਵਾਰਿਸ ਪੰਜਾਬ ਦੀ ਉਹਦੀ ਅਸੀਂ ਸ਼ੁਰੂਆਤ ਅੱਜ ਤੋਂ ਇਹਨਾਂ ਕਰ ਦਿੱਤੀ ਆ ਬੋਲੇ ਸੋਨਿਆ ਹਾਲ ਆਪਣੇ ਜਥੇਬੰਦੀ ਦਾ ਜਿਹੜਾ ਇੰਚਾਰਜ ਲਾਇਆ ਜੋ ਇੰਚਾਰਜ ਸੁਖਦੇਵ ਸਿੰਘ ਕਾਦੀਆ ਇੰਚਾਰਜੇ ਅਮ ਚਾਰ ਜਨਿੰਗੇ ਕੋ ਇਹਨਾਂ ਦੇ ਸਾਰੇ ਤਾਲਮੇਲ ਇੱਕ ਰੱਖਣਗੇ ਤੇ ਬਾਕੀ ਜਿਹੜੇ 5 6 ਪੰਨਾ ਸਿੰਘਾਂ ਦੀ ਇਥੋਂ ਡਿਊਟੀਆਂ ਲੱਗੀਆਂ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਸਾਰੇ ਤੇ ਉਹਨਾਂ ਦੇ ਤੁਸੀਂ ਨਾਂ ਸੁਣੀ ਲਏ ਆ ਤੇ ਉਹਨਾਂ ਦੇ ਨਾਂ ਹੈਗੇ ਆ ਇਹ ਕੁਲ ਦਮਨ ਰੂਪ ਸਿੰਘ ਖਡੂਰ ਸਾਹਿਬ ਦਿਲਜੀਤ ਸਿੰਘ ਜਵੰਦਾ ਪੱਟੀ ਮਨਜੀਤ ਕੌਰ ਤਰਨਤਾਰਨ ਤੇ ਰਵਿੰਦਰ ਕੁਮਾਰ ਪ੍ਰਿੰਸ ਤਰਨਤਾਰਨ ਰਜਿੰਦਰ ਸਿੰਘ ਖੇਮਕਰ ਤਰਨਤਾਰਨ ਤੋਂ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਵੀ ਤੁਸੀਂ ਆਪਣੇ ਮੈਂਬਰ ਖਿਲਾਰੋਗੇ ਨਹੀਂ ਅਸੀਂ ਹੁਣ ਆਪਣੇ ਜਿਹੜੀ ਸਾਡੀ ਟੀਮ ਜਾਂ ਸਾਡੀ ਜਿਹੜੀ ਸਾਰਿਆਂ ਨਾਲ ਅਸੀਂ ਵਿਚਾਰ ਕਰਾਂਗੇ ਉਸ ਤੋਂ ਬਾਅਦ ਹੀ ਅਸੀਂ ਇਹਦੇ ਬਾਰੇ ਵਿੱਚ ਕੋਈ ਫੈਸਲਾ ਲਵਾਂਗੇ ਕਿ ਅਸੀਂ ਇਲੈਕਸ਼ਨ ਚ ਇਸ ਜਾਣਾ ਜਾਂ ਨਹੀਂ ਜਾਣਾ ਇਹ ਇਹ ਸਾਡਾ ਇਹ ਸਾਡੀ ਟੀਮ ਸਾਰੀ ਮਿਲ ਕੇ ਸ਼ੁਰੂ ਦੀ ਕਾਲ ਜਲਵਾਲੀ ਆਪਣੀ ਭਰਤੀਆਂ ਦੀ ਚਾਲੂ ਕੀਤੀਗੀ ਕਿਵੇਂ ਦੇ ਦਿੱਤੀਆਂ ਸੀ ਇਹ ਠੀਕ ਹੈ ਜੀ ਉਹ ਇਹ ਤੇ ਇਸ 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 ਇਨਸਾਨਾਂ ਦਾ ਸਾਰਿਆਂ ਦਾ ਸੰਵਿਧਾਨ ਕਾਕਿਆ ਕੋਈ ਵੀ ਇਹ ਚੀਜ਼ ਕਰ ਸਕਦਾ ਇਹ ਇਹ ਤੇ ਹੁਣ ਸੰਗਤਾਂ ਨੇ ਪੰਜਾਬ ਦੇ ਲੋਕਾਂ ਨੇ ਇਹ ਫੈਸਲਾ ਕਰਨਾ ਕਿ ਉਹਨਾਂ ਨੂੰ ਕਿਹੜੀ ਪਾਰਟੀ ਪਸੰਦ ਆ ਜਾਂ ਕਿਹੜੀ ਪਾਰਟੀ ਦੀਆਂ ਨੀਤੀਆਂ ਨਾਲ ਉਹ ਸਹਿਮਤ ਆ ਤੇ ਉਹ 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 ਉੱਚ ਭਰਤੀ ਹੋਣਗੇ ਭਾਈ ਸਾਹਿਬ ਨੂੰ ਲੋਕ ਸਭਾ ਤੋੜਨ ਚਾਹ ਕੇ ਭੇਜਿਆ ਸੀ ਭਰਤੀ ਸ਼ੁਰੂ ਕੀਤੀ ਭਰਤੀ ਦੇ ਵਿੱਚ ਸੀ ਉਹ ਇਹ ਸਾਰੇ ਰਮਕਿੰਦੂ ਮੁਸਲਮਾਨ ਸੇਕ ਸਾਈ ਸਾਰੇ ਨਾਲ ਸਾਡੇ ਆ ਜੀ ਨਹੀਂ ਸਾਰੇਆਂ ਨੇ ਜੀ ਕੋਈ ਵੀ ਭਰਤੀ ਚ ਕੋਈ ਵੀ ਜਿਹੜਾ ਸਾਡੀ ਪਾਰਟੀ ਨਾਲ ਚੱਲਣਾ ਜਾਊਗਾ ਅਸੀਂ ਸਾਰਿਆਂ ਵਾਸਤੇ ਦਰਵਾਜ਼ੇ ਖੁੱਲੇ ਆ ਜੀ ਪਰ ਭਰਤੀ ਕੋਈ ਵੀ ਹੋ ਸਕਦਾ ਹੈ ਜੀ ਇਹ ਪੰਜ ਜਿਹੜੇ ਚੁਣੇ ਇਹ ਹਲਕੇ ਵਾਰੀ ਚ ਚੁਣਨੇਗੇ ਕਿ ਦੂਸਰੇ ਸਬੰਧ ਚੁਣੇਗੇ ਨਹੀਂ ਇਹਦੇ ਚੋ ਜ਼ਿਲ੍ਹਿਆਂ ਚੋਂ ਅਸੀਂ ਕੋਈ ਤਕਰੀਬਨ ਹਲਕਿਆਂ ਚੋਂ ਵੀ ਲੈਣ ਦੀ ਕੋਸ਼ਿਸ਼ ਕੀਤੀ ਆ ਹੋ ਸਕਦਾ ਕਿਸੇ ਹਲਕੇ ਚੋਂ ਕੋਈ ਵੱਧ ਵੀ ਹੋ ਇੱਕ ਅੱਧਾ ਮੈਂਬਰ ਪੈ ਗਿਆ ਹੋਵੇ ਪਰ ਅਸੀਂ ਕੋਸ਼ਿਸ਼ ਇਹ ਹੋਈ ਹੈ ਕਿ ਸਾਰੇ ਜਿੰਨੇ ਕੇ ਖਜੂਰ ਸਾਹਿਬ ਦੇ ਅਭਰਨਤਨ ਸਾਹਿਬ ਦੇ ਚਾਰ ਹਲਕੇ ਆ ਉਹਨਾਂ ਚਾਰਿਆਂ ਨੂੰ ਨੁਮਾਇੰਦਗੀ ਵੀ ਮਿਲੇ ਤੇ ਸਾਰੇ ਜਣੇ ਅਸੀਂ ਸਾਰੇ ਇੱਕ ਆਪਣੇ ਪ੍ਰਿੰਸ ਜੀ ਵੀ ਅਸੀਂ ਨਾਲ ਲਿਆ ਹੋਰ ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਸਾਰਿਆਂ ਦਾ ਸਾਂਝਾ ਤੇ ਸਾਰੇ ਜਣੇ ਰਲ ਮਿਲ ਕੇ ਇਹਨੂੰ ਬਚਾਈਏ ਤੇ ਇਸ ਕਰਕੇ ਸਾਡੀ ਸਾਰਿਆਂ ਨੂੰ ਬਹਿੰਤੀਆ ਪੰਜਾਬ ਵਾਸੀਆਂ ਨੂੰ ਸਿਕਸੰਤਾਨਵੀ ਤੁਸੀਂ ਵੱਧ ਤੋਂ ਵੱਧ ਸਾਡਾ ਇਸ ਪਾਰਟੀ ਦਾ ਨਾਲ ਜੁੜੋ ਭਾਈ ਸਾਹਿਬ ਜੀ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਅਜੰਡਾ ਕੀ ਹੈ ਅਜੰਡਾ ਦੇ ਕਿ ਪੰਥ ਬਚਾਓ ਪੰਜਾਬ ਬਚਾਓ ਇਹ ਜਿਹੜੇ ਇਹਦੇ ਚੀ ਸਾਡੇ ਨੌਜਵਾਨੀ ਜੋ ਵੀ ਸਾਡੇ ਮਸਲੇ ਆ ਸਾਰੀਆਂ ਇਹ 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 ਉਹਦੇ ਚ ਕਵਰ ਹੋ ਜਾਣਗੇ ਤੁਸੀਂ ਕਹਿੰਦੇ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਅਜੰਡਾ ਹੈ ਕਿ ਪੰਥ ਬਚਾਓ ਫਿਰ ਤੁਸੀਂ ਜਿਹੜੇ ਦੂਜੇ ਧਰਮਾਂ ਵਾਲੇ ਉਹਨਾਂ ਦੀ ਵੋਟਾਂ ਕਿੱਦਾਂ ਵਟੋਲੋਗੇ ਨੇ ਪੰਥ ਬਚ ਪੰਜਾਬ ਚੋ ਤੇ ਪੰਥ ਪੰਥ ਬਚਾਓ ਤੇ ਪੰਜਾਬ ਚੋ ਮੈਂ ਇਹੋ ਮੈਂ ਕਹਿਣ ਡਿਆ ਕਿ ਫਿਰ ਦੂਸਰੇ ਜਿਹੜੇ ਧਰਮਾਂ ਵਾਲੇ ਉਹਨਾਂ ਦੀ ਵੋਟਾਂ ਕਿੱਦਾਂ ਵਟੋਰੋਗੇ ਨਹੀਂ ਵੋਟਾਂ ਵਟੋਰਨ ਦੀ ਗੱਲ ਨਹੀਂ ਇੱਕ ਆਪਣੀ ਸਿਰਦਤਾ ਨਾਲ ਪੰਜਾਬ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਜੇ ਸਾਰਿਆਂ ਤੇ ਜਿਹੜੇ ਪੰਜਾਬ ਵਿੱਚ ਰਹਿ ਰਹੇ ਨੇ ਪੰਜਾਬ ਵਿੱਚ ਰਹਿ ਰਹੇ ਆ ਉਹ ਸਾਰਿਆਂ ਜਿਹੜਾ ਨੇ ਹੁਣ ਆਪਾਂ ਜਦੋਂ ਇਲੈਕਸ਼ਨ ਲੜੀ ਉਦੋਂ ਵੀ ਬਹੁਤ ਸਾਰੀਆਂ ਤਰ੍ਹਾਂ ਨੇ ਆਪਣਾ ਸਹਿਯੋਗ ਦਿੱਤਾ ਮੇਰਾ ਖਿਆਲ ਹੈ ਕਿ ਉਹ ਸਾਰੀਆਂ ਤਰ੍ਹਾਂ ਤੋਂ ਜਿਹੜੀਆਂ ਪਹਿਲਾਂ ਰਵਾਇਤੀ ਪਾਰਟੀਆਂ ਜਾਂ ਜੋ ਰਾਜ ਕਰ ਰਹੀ ਪਾਰਟੀਆਂ ਸਾਰਿਆਂ ਤੋਂ ਲੋਕ ਬਹੁਤ ਨਿਰਾਸ਼ ਸਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਇਹ ਇਸ ਪਾਰਟੀ ਨੂੰ ਹੰਗਾਰਾ ਦੇ ਲੋਕ ਸਭਾ ਲੋਕ ਸਭਾ ਦਾ ਕੂਟਸਾ ਦਾ ਵਿਕਾਸ ਰੁਕਿਆ ਪਿਆ ਵਾ ਕਿਵੇਂ ਦੇ ਦਿਓ ਭਾਈ ਸਾਧਾ ਅੰਦਰ ਦਾ ਇਹ ਦੇਖੋ ਜੀ ਇਹ ਤੇ ਦੇਖੋ ਸਰਕਾਰ ਦੀ ਕਿੱਡੀ ਮਤਲਬ ਨਾਦਰਸ਼ਾਈ ਆ ਕਿ ਜੋ ਖਡੂਰ ਸਾਹਿਬ ਦੇ ਲੋਕਾਂ ਨੇ ਡੇ ਵੱਡੇ ਫਤਵੇ ਨਾਲ ਉਹਨਾਂ ਨੂੰ ਆਪਣਾ ਐਮਪੀ ਚੁਣਿਆ ਤੇ ਉਹਨਾਂ ਨੂੰ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ ਤੇ ਫਿਰ ਜੋ ਉਹਨਾਂ ਦੇ ਬਹਾਵ ਤੇ ਜੋ ਗੜੂਰ ਸਾਹਿਬ ਹਲਕੇ ਦੇ ਜੋ ਕੰਮ ਹੋ ਸਕਦੇ ਸੀ ਜੋ ਗ੍ਰਾਂਟ ਮਿਲ ਸਕਦੀ ਜੀ ਜੋ ਵਕਾਸ ਹੋ ਸਕਦਾ ਸੀ ਉਹਨੂੰ ਵੀ ਰੋਕਿਆ ਗਿਆ ਅਜੇ ਤੱਕ ਉਹਨਾਂ ਨੂੰ 1 ਰੁਪਈਆ ਖਰਚਣ ਵਾਸਤੇ ਵੀ ਕੋਈ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲ ਰਹੀ ਤੇ ਨਾ ਹੀ ਅਜੇ ਤੱਕ ਉਹਨਾਂ ਦਾ ਕੋਈ ਪੀਏ ਜੋ ਉਹਨਾਂ ਦੇ ਬਹਾਵ ਤੇ ਕੋਈ ਇੱਥੇ ਫੀਲਡ 'ਚ ਕੰਮ ਕਰ ਸਕੇ ਕੋਈ ਅਨੁਜੁਕਤੀ ਦਿੱਤੀ ਜਾ ਰਹੀ ਆ ਇਹ ਬਹੁਤ ਉਹਨਾਂ ਨੇ 2-3 ਵਾਰੀ ਲੋਕ ਸਭਾ ਨੂੰ ਵੀ ਲੈਟਰ ਲਿਖ ਚੁੱਕੇ ਆ ਕਿ ਮੇਰੇ ਇਹ ਅਮੈਂਡ ਕਰੋ ਬਾਕੀ ਮੈਨੂੰ ਉਥੇ ਆਪਣੇ ਲੋਕਾਂ ਦੀਆਂ ਜਿਹੜੀਆਂ ਹਲਕੇ ਦੀਆਂ ਜਿਹੜੀਆਂ ਪੰਜਾਬ ਦੇ ਸਿੱਖਾਂ ਦੀ ਨੁਮਾਇੰਦਗੀ ਕਰਨ ਦਾ ਜੋ ਮੈਨੂੰ ਲੋਕਾਂ ਨੇ ਮੌਕਾ ਦਿੱਤਾ ਵਾ ਉਹ ਕਰਨ ਵਾਸਤੇ ਸਾਨੂੰ ਮੈਨੂੰ ਪਾਰਲੀਮੈਂਟ ਵਿੱਚ ਵੀ ਦਿੱਤਾ ਜਾਣਾ ਚਾਹੀਦਾ ਪਰ ਕੋਈ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਆ ਭਾਈ ਅਨਰਤਪਾਲ ਸਿੰਘ ਜੀ ਨੇ ਜੇਪੀ ਇਹ ਕੇਂਦਰ ਸਰਕਾਰ ਜ਼ਿੰਮੇਵਾਰ ਹੈ ਆ ਕਿ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਇਹਦੇ ਵਿੱਚ ਮੈਨੂੰ ਲੱਗਦਾ ਕਿ ਦੋਵੇਂ ਸਰਕਾਰਾਂ ਹੀ ਜ਼ਿੰਮੇਵਾਰ ਆ ਉਹ ਉਹਨਾਂ ਨੂੰ ਇਹ ਚੀਜ਼ ਆ ਕਿ ਇਹ ਲੱਗਦਾ ਕਿ ਅਮਰਤਪਾਲ ਸਿੰਘ ਜੇਲ੍ਹ ਚ ਬੈਠੇ ਆ ਏਡੇ ਮਾਰਜਨਲ ਜਿੱਜਣਾ ਲੋਕਾਂ ਚੋਂ ਵੀ ਹਰਮਨ ਪਿਆਰ ਤਾਂ ਬਹੁਤ ਆ ਇਸ ਤਰ੍ਹਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਕਾਮਨਾ ਹੋ ਸਕਣਾਂ ਲੋਕਾਂ ਦੇ ਮਨਾਂ ਚੋਂ ਸ਼ਾਇਦ ਉਤਰ ਜਾਵੇ ਤੇ ਪਰ ਮੇਰੇ ਖਿਆਲ ਹੈ ਕਿ ਜੋ ਸਰਕਾਰ ਦੀਆਂ ਇਹ ਚ ਦਮਨਕਾਰੀ ਨੀਤੀਆਂ ਵਾਂ ਉਹਦੀ ਵਜ੍ਹਾ ਨਾਲ ਲੋਕਾਂ ਚੋਂ ਹੋਰ ਰੋਸ ਵਧਦਾ ਜਾ ਰਿਹਾ ਸਰਕਾਰਾਂ ਪ੍ਰਤੀ ਔਰ ਅਮਰਤਪਾਲ ਪਰਤੀ ਪਿਆਰ ਵਧਦਾ ਜਾ ਰਿਹਾ ਭਾਈ ਸਾਹਿਬ ਜੀ ਅਮਰਤਸਰ ਦੇ ਵਿੱਚ ਡਾਕਟਰ ਅਮੇਦਕਰ ਜੀ ਕੀ ਐਜੀਟੇਸ਼ਨ ਉਹਨਾਂ ਦੇ ਉਹਨਾਂ ਦੇ ਖਿਲਾਫ ਦੁਆ ਤੋ ਕਿ ਨਾਲ ਲੰਬਾ ਬਲਾ ਕਰਨ ਦੇ ਲਈ ਕਰੂਗਾ ਅਸੀਂ ਇਹ ਚੀਜ਼ ਕਿ ਜੋ ਸਾਡੀ ਪਾਰਟੀ ਦਾ ਸਾਰੀ ਕਮੇਟੀ ਫੈਸਲਾ ਕਰੂਗੀ ਉਹਦੇ ਹਿਸਾਬ ਨਾਲ ਅਸੀਂ ਸਾਰੇ ਮੁੱਦਿਆਂ ਤੇ ਲੜਾਈ ਲੜਾਂਗੇ ਜੋ ਪੰਜਾਬ ਦੇ ਸਭ ਕਿਉਂ ਨਹੀਂ ਗਈ ਇਹ ਨਹੀਂ ਅਸੀਂ ਅਜੇ ਤਿਆਰੀ ਕਰ ਰਹੇ ਹਾਂ ਦੀ ਅਜੇ ਪਾਰਟੀ ਸਾਡੀ ਹੋਣ ਚਾ ਰਹੀ ਹੈ ਅਸੀਂ ਇਹਦਾ ਥੋੜਾ ਕੈਡਰ ਸਟਾਫ ਕਰਕੇ ਫਿਰ ਸਾਰੇ ਉਹ ਭਾਈ ਸਾਹਿਬ ਜੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਅਮੇਦਕਰ ਸਾਹਿਬ ਜੀ ਦਾ ਜਿਹੜਾ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਤੁਹਾਡੀ ਪਾਰਟੀ ਕਿੱਦਾਂ ਦੇਖਦੀ ਹੈ ਮੇਰੇ ਖਿਆਲ ਹੈ ਕਿ ਇਹੋ ਜੀਆਂ ਜਿਹੜੀਆਂ ਇਹੋ ਜੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਤੇ ਪਰ ਉਹ ਤੋਂ ਬਾਅਦ ਜੋ ਰਿਐਕਸ਼ਨ ਜਾਂ ਜੋ ਕੋ ਬੀਜੇਪੀ ਦੇ ਆਗੂ ਵੱਲੋਂ ਕੀਤਾ ਗਿਆ ਉਹ ਵੀ ਬਹੁਤ ਨਿੰਦਣਯੋਗ ਹੈ ਇਹ ਚੀਜ਼ਾਂ ਕਿ ਕੁਛ ਕੋਈ ਅਸਰਾਰਤੀ ਅਨਸਰਾਨੀ ਇਹ ਕਾਰਵਾਈ ਕੀਤੀ ਉਹਨਾਂ ਨੂੰ ਤੁਸੀਂ ਫੜ ਲਿਆ ਗਿਆ ਤੇ ਪਰ ਉਹ ਤੋਂ ਬਾਅਦ ਤੁਸੀਂ ਜੋ ਐਸੇ ਇਹ ਉਹ ਕਿੱਥੇ ਆ ਦਰਬਾਰ ਸਾਹਿਬ ਕਿੱਥੇ ਆ ਸ਼੍ਰੋਮਣੀ ਕਮੇਟੀ ਦਾ ਕੇਂਦਰ ਕਿੱਥੇ ਆ ਉਹ ਮਿਨਿਸਪਲ ਦੀ ਹਾਲਤ ਵਿੱਚ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਤੇ ਸਾਰਾ ਕੁਝ ਮੜੀ ਜਾ ਰਿਹਾ ਹੈ ਮੇਰੇ ਖਿਆਲ ਹੈ ਕਿ ਸਿੱਖਾਂ ਨੂੰ ਇੱਕ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚਾਲਾਂ ਮੇਰੇ ਖਿਆਲ ਆਪ ਏਜੰਸੀਆਂ ਕਰਵਾ ਰਹੀਆਂ ਭਾਈ ਅੰਮ੍ਰਿਤਪਾਲ ਜੀ ਨੇ ਗਨਤੰਤਰਤਾ ਦੇ ਦ੍ਰਿਸ਼ਟੀਕੰਢ ਦੇ ਆਉਣ ਦੀ ਇਜਾਜ਼ਤ ਮੰਗੀ ਸੀ ਹਾਈ ਕੋਰਟ ਤੋਂ ਕਿੱਦਾਂ ਦੇਖਦੇ ਜੋ ਤੇ ਉਹਨਾਂ ਨੇ ਇਹੋ ਜੀ ਕੋਈ ਇਜਾਜ਼ਤ ਨਹੀਂ ਮੰਗੀ ਸੀ ਉਹਨਾਂ ਨੇ ਅਜੇ ਉਹ ਪਟੀਸ਼ਨ ਦਾਖਲ ਵੀ ਨਹੀਂ ਹੋਈ ਉਹਨਾਂ ਉਹ ਤੇ ਉਹਨਾਂ ਨੇ ਆਪਣੀ ਜਿਹੜੀ ਆ ਕਿ ਲੋਕ ਸਭਾ ਚ ਜਿਹੜੀ ਆ ਸੈਸ਼ਨ ਚੱਲਣਾ ਉਹਦੇ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਉਹਦੇ ਚ ਆਪਣੇ ਲੋਕਾਂ ਦੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ ਦੋ 2027 ਦੇ ਵਾਸਤੇ ਕੀ ਅਜੰਡਾ ਤਿਆਰ ਕੀਤਾ ਜਾ ਰਿਹਾ ਹੈ ਅੱਜ ਅਸੀਂ ਹੁਣ ਐ ਪਾਰਟੀ ਸ਼ੁਰੂ ਕੀਤੀ ਆ ਪਾਰਟੀ ਦਾ ਅਸੀਂ ਏਜੰਡਾ ਕਮੇਟੀ ਬਣਾਈ ਹੋਈ ਆ ਉਹ ਜੋ ਉਹ ਜੋਟ ਏਜੰਡਾ ਤੈਅ ਕਰੂਗੀ ਉਹ ਉਹਦੇ ਅਨੁਸਾਰ ਅਸੀਂ ਆ ਉਹ ਕੰਮ ਕਰਾਂਗੇ ਬਿਲਕੁਲ